ਇਸ ਸੰਸਾਰ ਤੇ ਅਨੇਕਾਂ ਰਾਜੇ ਹੋਏ ਤੇ ਉਹਨਾਂ ਨੇ ਰਾਜ ਵੀ ਕੀਤਾ। ਇੱਕ ਇਹੋ ਜਿਹਾ ਰਾਜਾ ਹੋਇਆ, ਇਹੋ ਜਿਹਾ ਮਹਾਰਾਜਾ ਹੋਇਆ ਕਿ ਜਿਸ ਦੇ ਰਾਜ ਦੇ ਵਿੱਚ ਪ੍ਰਜਾ ਬਹੁਤ ਸੁੱਖ ਮਾਣਦੀ ਸੀ। ਪ੍ਰਜਾ ਨੂੰ ਉਸ ਮਹਾਰਾਜੇ ਪ੍ਰਤੀ ਕੋਈ ਸ਼ਿਕਾਇਤ ਨਹੀਂ ਸੀ। ਸਾਰੇ ਧਰਮ ਇੱਕ ਬਰਾਬਰ ਸਨ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮਾਂ ਨੂੰ ਬਰਾਬਰ ਦਾ ਅਧਿਕਾਰ ਸੀ। ਉਸ ਮਹਾਰਾਜੇ ਦੇ ਰਾਜ ਦੇ ਵਿੱਚ ਕਦੇ ਜੇਲ੍ਹ ਤੱਕ ਨਹੀਂ ਸੀ ਬਣੀ। ਅੱਜ ਉਸ ਮਹਾਰਾਜੇ ਦਾ ਜਨਮ ਹੈ। ਸ਼ੇਰੇ ਬਹਾਦਰ, ਸ਼ੇਰੇ ਖਾਲਸਾ, ਸਿੰਘ ਸਾਹਿਬ, sherepunjab ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਅੱਜ ਹੋਇਆ। ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਮਹਾ ਸਿੰਘ ਜੀ ਦੇ ਘਰ ਮਾਤਾ ਸਦਾ ਕੌਰ ਜੀ ਦੀ ਕੁੱਖੋਂ ਪਿੰਡ ਗੁਜਰਾਂਵਾਲਾ ਪਾਕਿਸਤਾਨ ਵਿਖੇ ਹੋਇਆ। sher-e-punjab ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਉਹਨਾਂ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।